ਤਾਂ ਇਹ ਸੀਗਾ ਜੀ ਸ਼ਾਂਤੀ ਸਤੂਪਾ ਜਿਹੜਾ ਅਸੀਂ ਹੁਣੇ ਵਿਜ਼ਿਟ ਕੀਤਾ। ਇਹਦੀ ਹਿਸਟਰੀ ਇਹ ਸੀ ਕਿ ਬੁੱਧਿਜ਼ਮ ਕਲਚਰ ਦੇ ਜਦੋਂ 25 ਸਾਲ ਪੂਰੇ ਹੋ ਗਏ ਸੀ ਤਾਂ ਜਾਪਾਨੀਆਂ ਨੇ ਇਹ 1991 ਦੇ ਵਿੱਚ ਬਣਾਇਆ ਸੀ। ਤੇ ਇੱਥੇ ਤੁਸੀਂ ਦੇਖੋਗੇ ਜ਼ਿਆਦਾਤਰ ਜਾਪਾਨੀ ਟੂਰਿਸਟ ਨੇ। ਤੇ ਇਹਦੇ ਸਤੂਪਾ ਦੇ ਚਾਰ ਸਾਈਡਾਂ ਨੇ। ਇੱਕ ਸਾਈਡ ਤੇ ਬੁੱਧਾ ਦੀ ਮਤਲਬ ਸਟੈਚੂ ਹੈ, ਦੂਸਰੀ ਸਾਈਡ ਤੇ ਉਹਦੇ ਬਰਥ ਨੂੰ ਦੱਸਿਆ ਗਿਆ ਮਤਲਬ ਮੂਰਤੀਆਂ ਦੇ ਦੁਆਰਾ, ਇੱਕ ਸਾਈਡ ਤੇ ਉਹਨੇ ਕਿੱਦਾਂ ਡੈਵਲਸ ਨਾਲ ਫਾਈਟ ਕੀਤਾ ਮੈਡੀਟੇਸ਼ਨ ਕਰਕੇ ਉਹਦੇ ਬਾਰੇ ਦੱਸਿਆ ਗਿਆ, ਤੇ ਇੱਕ ਸਾਈਡ ਤੇ ਉਹਦੇ ਮਰਨ ਬਾਰੇ ਦੱਸਿਆ ਗਿਆ। ਤੁਸੀਂ ਜ਼ਰੂਰ ਆਓ ਇੱਥੇ, ਵਿਜ਼ਿਟ ਕਰੋ, ਬਹੁਤ ਵਧੀਆ ਜਗ੍ਹਾ ਹੈ, ਬਹੁਤ ਪੀਸਫੁਲ ਵਾਈਬ ਨੇ। See you in the next location. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਾਂ ਜੀ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਵਿਖੇ ਲੇਹ ਦੇ ਵਿੱਚ। ਇੱਥੇ ਦੀ ਹਿਸਟਰੀ ਕੁਛ ਐਵੇਂ ਹੈ ਕਿ ਇੱਥੇ ਗੁਰੂ ਨਾਨਕ ਦੇਵ ਜੀ ਆਪਣੀ ਤੀਸਰੀ ਉਦਾਸੀ ਵੇਲੇ ਰੁਕੇ ਸੀਗੇ, ਤਪ ਕੀਤਾ ਸੀ ਉਹਨਾਂ ਨੇ ਇੱਥੇ। ਅਸੀਂ ਇੱਥੇ ਕੁਛ ਟਾਈਮ ਸਪੈਂਡ ਕੀਤਾ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਇੱਥੇ ਚਾਹ ਦਾ ਲੰਗਰ ਛਕਿਆ, ਬਹੁਤ ਸਕੂਨ ਵਾਲਾ ਮਾਹੌਲ ਸੀਗਾ ਇੱਥੇ। ਤੇ ਆਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇੱਥੇ ਦਾ ਸਾਰਾ ਏਰੀਆ ਆਰਮੀ ਦੇ ਅੰਡਰ ਆਉਂਦਾ। ਬਸ ਹੁਣ ਅਸੀਂ ਚੱਲੇ ਹਾਂ ਅੱਗੇ, ਤੇ ਅੱਗੇ ਦੇਖਦੇ ਹਾਂ ਹਿੱਲ ਹੈ ਇੱਕ ਅੱਗੇ ਮੈਗਨੈਟਿਕ ਹਿੱਲ, ਉੱਥੇ ਚੱਲੇ ਹਾਂ, ਦੇਖਦੇ ਹਾਂ। ਉਹ ਕਹਿੰਦੇ ਨੇ ਕਿ ਉਹ ਤੁਹਾਡੀ ਗੱਡੀ ਨੂੰ ਪਿੱਛੇ ਖਿੱਚ ਲੈਂਦੀ ਹੈ। So let's see. ਆ ਦੇਖੋ, ਇਹਨਾਂ ਨੇ ਲਿਖਿਆ ਹੋਇਆ welcome to magnetic ਹਿੱਲ, ਮਤਲਬ ਚੁੰਬਕ ਵਾਲਾ ਪਹਾੜ। ਇਹ ਕਹਿੰਦੇ ਜਿਹੜਾ ਬਾਕਸ ਬਣਿਆ ਹੋਇਆ ਜਿਹਤੇ ਪੇਂਟ ਕੀਤਾ ਹੋਇਆ ਗੋਲ, ਉੱਥੇ ਤੁਹਾਡਾ ਸਾਧਨ ਖੜਾਓ ਤੇ ਐਕਸਪੀਰੀਅੰਸ ਦਾ ਵੰਡਰ। ਆਪੇ ਪਿੱਛੇ ਜਾ ਰਹੀ ਹੈ।
ਉਹ ਤੇਰੀ ਚੜਾਈ ਹੈ ਨਾ ਅੱਗੇ, ਦੇਖੀ ਕਿੰਨੀ ਸਪੀਡ ਤੇ ਜਾਂਦੀ ਹੈ। ਨਿਊਟਰਲ ਹੈ ਗੱਡੀ, ਨਿਊਟਰਲ ਹੈ, 7 ਦੀ ਸਪੀਡ ਤੇ। ਉਹ ਤੇਰੀ ਯਾਰ, ਨਾਈਸ। ਆਹ ਦੇਖੋ ਯਾਰ, ਗੱਡੀ ਆਪੇ ਪਿੱਛੇ ਜਾ ਰਹੀ ਹੈ, ਕਮਾਲ ਹੈ ਯਾਰ। ਅਸੀਂ ਕੁਝ ਵੀ ਨਹੀਂ ਕੀਤਾ, ਗੱਡੀ ਨਿਊਟਰਲ ਸੀਗੀ, ਹੈਂਡ ਬ੍ਰੇਕ ਸਿੱਟੇ ਹੋਏ ਸੀ। ਆਹ ਪਿੱਛੇ ਵਾਲਾ ਜਿਹੜਾ ਪਹਾੜ ਹੈ ਉਹ ਆਪੇ ਗੱਡੀ ਨੂੰ ਮਤਲਬ ਪਿੱਛੇ ਨੂੰ ਖਿੱਚ ਰਿਹਾ ਆਪਣੀ ਸਾਈਡ। ਸਹੀ ਹੈ ਯਾਰ, ਮਤਲਬ ਕਮਾਲ ਦੀ ਚੀਜ਼ ਹੈ। ਔਰ ਨਾਲੇ ਚੜ੍ਹਾਈ ਹੈ, ਤੁਸੀਂ ਦੇਖੋ ਵੀ ਉਰੇ ਢਲਾਨ ਨਹੀਂ ਹੈਗੀ। ਤੇ ਆ ਜਿਹੜਾ ਰੋਡ ਹੈ ਨਾ, ਤੇ ਆਹ ਮਤਲਬ ਥੋੜਾ ਚੜ੍ਹਾਈ ਵਾਲਾ ਰੋਡ ਹੈ ਇੱਧਰ। ਤੇ ਆਹ ਦੇਖੋ, ਆ ਕਿਸੇ ਹੋਰ ਨੇ ਖੜਾਇਆ ਹੁਣ, PB 65 ਵਾਲੇ ਨੇ, ਇਹਦੀ ਵੀ ਗੱਡੀ ਆਪੇ ਪਿੱਛੇ ਜਾ ਰਹੀ ਹੈ। ਸਹੀ ਹੈ ਯਾਰ, ਕਮਾਲ ਦੀ ਚੀਜ਼ ਹੈ। ਹਾਂਜੀ, ਕੀ ਹਾਲ ਹੈ ਗਾਇਜ਼? ਦੇਖਿਆ ਹੀ ਹੋਣਾ ਤੁਸੀਂ ਮੈਗਨੈਟਿਕ ਹਿੱਲ ਤੇ ਫਿਰ ਕਿੰਨਾ ਮਜ਼ਾ ਆਇਆ। ਗੱਡੀ ਸਾਡੀ ਨਿਊਟਰਲ ਦੇ ਵਿੱਚ ਵੀ ਇੱਦਾਂ ਭੱਜ ਰਹੀ ਸੀ ਪਿੱਛੇ, 15 ਦੀ ਸਪੀਡ ਤੱਕ ਗਈ। ਉਹ ਤੋਂ ਬਾਅਦ ਵੀ ਅਸੀਂ ਮਤਲਬ ਟੈਸਟਿੰਗ ਕੀਤੀ, 20 ਤੱਕ ਚੱਲ ਗਈ ਸੀਗੀ। ਮਤਲਬ ਕਰਿਸ਼ਮਾ ਹੀ ਹੈ ਇੱਕ ਤਰ੍ਹਾਂ ਦਾ। ਬਾਕੀ ਹੁਣ ਅਸੀਂ ਇੱਥੇ ਆਏ ਹਾਂ, ਸੰਗਮ ਪੁਆਇੰਟ ਕਹਿੰਦੇ ਨੇ ਇਹਨੂੰ। ਇੱਕ ਪਾਸੇ ਦੇਖੋ ਕਿੰਨੀ ਸਾਫ਼ ਰਿਵਰ ਆ ਰਹੀ ਹੈ, ਐਂ ਲੱਗ ਰਿਹਾ ਕਿ ਮਿਲਣਾ ਨਹੀਂ ਚਾਹੁੰਦੀ। ਇੱਕ ਪਾਸੇ ਅੱਛਾਈ ਹੈ, ਇੱਕ ਪਾਸੇ ਗੰਦਗੀ ਹੈ। ਅੱਛਾਈ ਆਪਣਾ ਅਲੱਗ ਚੱਲ ਰਹੀ ਹੈ, ਗੰਦਗੀ ਆਪਣੀ ਅਲੱਗ ਚੱਲ ਰਹੀ ਹੈ, ਬਟ ਫਿਰ ਵੀ ਉਹਨਾਂ ਨੂੰ ਮਤਲਬ ਮਿਕਸ ਹੋਣਾ ਪੈ ਰਿਹਾ। ਬਟ ਫਿਰ ਵੀ ਅੱਗੇ ਜਾ ਕੇ ਕੁਝ ਹੋਰ ਹੀ ਕੰਬੀਨੇਸ਼ਨ ਬਣ ਗਿਆ ਉਹਨਾਂ ਦਾ। ਮੈਨੂੰ ਲੱਗਦਾ ਸਨਸੈਟ ਹੋ ਗਿਆ ਆਲਰੇਡੀ। ਬਹੁਤ ਜਲਦੀ ਪਹਾੜਾਂ ਦੇ ਵਿੱਚ ਅੰਧੇਰਾ ਹੋ ਜਾਂਦਾ। ਅਸੀਂ ਇਸ ਟਾਈਮ Leh ਦੇ ਥੋੜਾ ਬਾਹਰ ਵਾਲੀ ਸਾਈਡ। ਕੱਲ ਅਸੀਂ ਘੁੰਮੇ ਸਾਰਾ Leh ਸਿਟੀ, ਮਜ਼ਾ ਆਇਆ ਬਹੁਤ, ਤੁਸੀਂ ਵੀ ਇੰਜੋਏ ਕੀਤਾ ਹੋਣਾ। ਤੇ ਅੱਜ ਦਾ ਸਾਡਾ ਪਲਾਨ ਹੈ, ਅਸੀਂ ਚੱਲੇ ਹਾਂ pangong। ਤੁਸੀਂ ਸਾਰਿਆਂ ਨੇ 3 ਇਡੀਅਟ ਫਿਲਮ ਦੇਖੀ ਹੋਊਗੀ, ਉਹ ਜਿਹੜੀ ਲੇਕ ਹੈ ਉਹ pangong lake ਹੈ ਤੇ ਉਹ ਇੱਥੋਂ Leh ਤੋਂ ਅਰਾਊਂਡ 5-6 ਘੰਟੇ ਦਾ ਰਸਤਾ ਪੈਂਦਾ ਆਪਣਾ। ਚਾਂਗਲਾ ਹੋ ਕੇ ਜਾ ਰਹੇ ਹਾਂ ਅਸੀਂ ਤੇ ਉਹਨੂੰ ਜਾਣ ਦਾ ਰਸਤਾ ਖਰਦੁੰਗਲਾ ਹੋ ਕੇ ਵੀ ਹੈ, ਬਟ ਅਸੀਂ ਉੱਧਰ ਦੀ ਨਹੀਂ ਜਾ ਰਹੇ, ਅਸੀਂ ਚਾਂਗਲਾ ਹੋ ਕੇ ਜਾਵਾਂਗੇ। ਤਾਂ ਮਿਲਾਂਗੇ ਤੁਹਾਨੂੰ ਰਸਤੇ ਦੇ ਵਿੱਚ। ਇੰਨੇ ਤੁਸੀਂ ਸਿਨੇਮੈਟਿਕਸ ਇੰਜੋਏ ਕਰਿਓ, ਵਿਊ ਇੰਜੋਏ ਕਰਿਓ। ਰਸਤੇ ਦੇ ਵਿੱਚ ਬਹੁਤ ਹੀ ਖੁੱਲ੍ਹੇ ਖੁੱਲ੍ਹੇ ਪਹਾੜ ਆਉਣਗੇ, ਵਾਦੀਆਂ ਆਉਣਗੀਆਂ, ਮਜ਼ਾ ਆਊਗਾ। 20 ਰੁਪੀਸ, ਠੀਕ ਹੈ।
तो एक्सटेंड करना है ना, आपने क्या करना है, इसी पे जाके ना आपका आधार कार्ड डाल के 20 रुपीज़ ही भरना पड़ेगा इसमें।
ਇਸੀ ਪੇ ਜਾ ਕੇ, ਠੀਕ ਹੈ। ਪਰਮਿਟ ਕਰਾਤਾ ਅਸੀਂ ਚੈੱਕ ਤੇ ਸਾਡਾ ਜੋ ਪਰਮਿਟ ਸੀਗਾ 4 ਦਿਨਾਂ ਦਾ ਬਣਵਾਇਆ ਸੀ ਅਸੀਂ ਟੋਟਲ। ਵੈਸੇ ਜੋ ਪਰਮਿਟ ਦੀ ਕਾਸਟ ਹੈ ਉਹ ਹੈ 1400 ਰੁਪਏ ਤੇ ਜੇ ਤੁਸੀਂ ਇੱਕ ਦਿਨ ਐਕਸਟੈਂਡ ਕਰਵਾਉਣਾ ਹੈ 20-20 ਰੁਪਏ ਵੱਧਦੇ ਜਾਂਦੇ ਨੇ। ਤੇ ਅੱਗੇ ਵੀ ਚੈੱਕ ਪੋਸਟ ਆਉਣਗੀਆਂ ਜਿੱਥੇ ਪਰਮਿਟ ਚੈੱਕ ਹੋਊਗਾ ਤੇ ਤੁਸੀਂ ਇਹ ਜ਼ਰੂਰ ਬਣਵਾ ਲੈਣਾ, ਕਿਉਂਕਿ ਫਿਰ ਇਹਨੂੰ ਬਣਾਉਣ ਦੇ ਲਈ ਹੁਣ ਹੋਪਫੁਲੀ ਅਸੀਂ ਇੱਥੇ ਦੀ ਆ ਕੇ ਸਿਮ ਲੈ ਲਈ ਸੀ, ਕਿਉਂਕਿ ਉਹ ਬਾਹਰ ਵਾਲੀਆਂ ਤਾਂ ਸਾਡੀਆਂ ਚੱਲ ਨਹੀਂ ਰਹੀਆਂ ਸੀ। ਜੇ ਤੁਹਾਡੀ ਪੋਸਟਪੇਡ ਹੈ ਤਾਂ ਚੱਲੂਗੀ, ਨਹੀਂ ਇੱਥੇ ਕੋਈ ਵੀ ਸਿਮ ਨਹੀਂ ਚੱਲਦੀ ਤੁਹਾਡੀ ਪ੍ਰੀਪੇਡ। ਤੇ ਦਿਖਾਤਾ ਉਹ ਕਹਿੰਦੇ ਰਸਤਾ ਖੁੱਲ੍ਹਾ ਅੱਗੇ, ਤਾਂ ਚਲੋ ਚੱਲਦੇ ਹਾਂ ਅੱਗੇ, ਖਾਣਾ ਪੀਣਾ ਬਣਾਉਂਦੇ ਹਾਂ, ਖਾਂਦੇ ਹਾਂ ਤੇ ਆਪਣੀ ਜਰਨੀ ਐਕਸਟੈਂਡ ਕਰਦੇ ਹਾਂ ਅੱਗੇ। Let's go. ਇਹ ਹੈ ਜੀ ਸ਼ਕਤੀ ਵਿਲੇਜ। ਜਦੋਂ ਤੁਸੀਂ pangong ਵਾਲੇ ਰਸਤੇ 'ਤੇ ਜਾਓਗੇ ਚਾਂਗਲਾ ਹੋ ਕੇ, ਆ ਵਿਲੇਜ ਆਊਗਾ ਵਿੱਚ। ਬਹੁਤ ਹੀ ਸੋਹਣਾ 180 ਡਿਗਰੀ ਵਿਊ ਹੈ। ਮਤਲਬ ਅਸੀਂ ਇੱਥੇ ਖੜ੍ਹੇ ਹਾਂ, ਸਾਨੂੰ 180 ਵੀ ਨਹੀਂ ਕਹਿ ਸਕਦੇ, 270 ਡਿਗਰੀ ਦਿਖ ਰਿਹਾ ਸਾਡੇ ਮਤਲਬ ਵਿਊ ਪੁਆਇੰਟ ਤੋਂ। ਆਹ ਤੁਹਾਨੂੰ ਵੀ ਦਿਖਾਉਂਦੇ ਹਾਂ। ਇੱਥੋਂ ਸਟਾਰਟ ਹੋ ਕੇ ਉਹ ਰੋਡ ਹੈ ਉੱਥੇ ਜਿੱਥੇ ਸਾਡੀ ਚੈਕਿੰਗ ਹੋਈ ਸੀ, ਠੀਕ ਹੈ, ਪਰਮਿਟ ਦੀ, ਤੇ ਉੱਥੋਂ ਸਾਰਾ ਇੱਦਾਂ ਪੂਰੀ ਵਾਦੀ ਹੈ, ਬਹੁਤ ਸੋਹਣੀ ਵਾਦੀ ਆ। ਉਹ ਉੱਥੇ ਪਹਾੜਾਂ ਤੱਕ ਜਾ ਰਹੀ ਹੈ ਪੂਰੀ। ਇੱਧਰ ਵੀ ਮਤਲਬ ਪੂਰਾ ਹਰੇਵਾਈ ਹਰੇਵਾਈ ਦਿਖ ਰਹੀ ਹੈ ਪੂਰੀ। ਨਾਈਸ ਯਾਰ, ਬਹੁਤ ਸੋਹਣੇ ਵਿਊਜ਼ ਨੇ। ਹਾਂਜੀ, changla pass ਰਹਿ ਗਿਆ 10 ਕਿਲੋਮੀਟਰ। ਬਹੁਤ ਹੀ ਖੜੀ ਚੜ੍ਹਾਈ ਸੀਗੀ, ਮਤਲਬ ਇਦਾਂ ਲੱਗ ਰਿਹਾ ਸੀ ਕਿ ਸਿੱਧਾ ਹੀ ਚੜ੍ਹ ਰਹੇ ਹਾਂ ਅਸੀਂ ਉੱਪਰ। ਗੱਡੀ ਪਹਿਲੇ ਗੇਅਰ 'ਚ ਹੀ ਜਾ ਰਹੀ ਸੀਗੀ, ਮਤਲਬ ਈਜ਼ੀ ਨਹੀਂ ਸੀਗਾ। RPM 4000 5000 plus ਹੀ ਸੀਗੀ। ਤੇ changla pass ਤੋਂ ਇਲਾਵਾ ਇੱਕ ਹੋਰ ਪਾਸ ਆਊਗਾ, ਤਾਂ ਦੋ ਪਾਸ ਆਉਣਗੇ, ਪਰ ਉਹਦੀ ਹਾਈਟ ਇੰਨੀ ਜ਼ਿਆਦਾ ਨਹੀਂ ਹੈ। ਬਟ ਜਿਹੜਾ changla pass ਹੈ ਉਹਦੀ ਹਿਸਟਰੀ ਕੁਛ ਐਵੇਂ ਹੈ, 17,000 ਸਮਥਿੰਗ ਫੁੱਟ 'ਤੇ ਹੈ, ਤਾਂ ਇਹ ਸੈਕਿੰਡ ਹਾਈਐਸਟ ਪਾਸ ਹੈ।
ਪਾਸ ਦਾ ਮਤਲਬ ਹੁੰਦਾ ਕਿ ਜਿਹੜਾ ਪਹਾੜ ਹੁੰਦਾ, ਜਦੋਂ ਤੁਸੀਂ ਪਹਾੜ ਦੀ ਇੱਕ ਚੋਟੀ ਨੂੰ ਕ੍ਰਾਸ ਕਰਕੇ ਦੂਸਰੀ ਸਾਈਡ ਜਾਂਦੇ ਹੋ ਤਾਂ ਉਹਨੂੰ ਬੇਸਿਕਲੀ ਪਾਸ ਕਹਿ ਦਿੰਦੇ ਨੇ ਜਾਂ ਲਾ ਕਹਿ ਦਿੰਦੇ ਨੇ, LA। ਤਾਂ ਬੇਸਿਕਲੀ ਪਾਸ ਦਾ ਮਤਲਬ ਉਹ ਹੈ। ਗੱਡੀ ਪੂਰਾ ਲੋਡ ਲੈ ਰਹੀ ਹੈ, ਪਹਿਲੇ ਗੇਅਰ 'ਚ ਜਾ ਰਹੀ ਹੈ, ਪਹਿਲਾ ਦੂਜਾ ਪਹਿਲਾ ਦੂਜਾ, ਤੀਜਾ ਤਾਂ ਪੈ ਹੀ ਨਹੀਂ ਰਿਹਾ। ਤੇ ਦੇਖਦੇ ਹਾਂ, ਪਹੁੰਚਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਕੀ ਹਾਲ ਹੈ ਜੀ, ਕੀ ਹਾਲ ਹੈ? ਅਸੀਂ ਪਹੁੰਚ ਗਏ changla pass. ਇਹ 17,688 ਫੁੱਟ ਤੇ। ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ, ਬਟ ਰੋਡ ਬਹੁਤ ਸੋਹਣੀ ਸੀ। ਆਕਸੀਜਨ ਬਹੁਤ ਘੱਟ ਹੈ ਇੱਥੇ, ਜ਼ੀਰੋ ਟੈਂਪਰੇਚਰ ਹੈ। ਹਲੇ ਜਸਟ ਚਾਹ ਪੀਤੀ ਹੈ, ਉਹਦੇ ਨਾਲ ਸਰਵਾਈਵ ਕਰ ਰਹੇ ਹਾਂ, ਕਪੂਰ ਸੁੰਘ ਰਹੇ ਹਾਂ, ਬਸ ਇਹੀ ਹੈ ਸਾਡਾ ਸਰਵਾਈਵਲ ਇੱਥੇ। ਤੁਸੀਂ ਵੀ ਪੂਰੇ ਪ੍ਰੀਕਾਸ਼ਨ ਲੈ ਕੇ ਆਇਓ। ਆ ਲਓ ਤੁਸੀਂ ਨਜ਼ਾਰੇ ਉਰੇ, ਅਸੀਂ ਚੱਲਦੇ ਹਾਂ ਫਿਰ ਅੱਗੇ pangong lake. ਆਪਾਂ ਜਾ ਰਹੇ ਹਾਂ ਜੀ।
ਆ ਜਾਓ ਵੀ, ਆਪ ਹੀ ਆ ਜਾਓ।
Pangong ਤੇ ਅਰਾਊਂਡ 10 ਕਿਲੋਮੀਟਰ ਪਹਿਲਾਂ ਇੱਕ BRO cafe ਆ, ਬਹੁਤ ਹੀ ਸੋਹਣੇ ਵਿਊ ਸੀਗੇ ਇੱਥੇ। ਇੱਥੇ ਆਪਾਂ ਡਰੋਨ ਸ਼ਾਟਸ ਵਗੈਰਾ ਲਏ, ਬਹੁਤ ਮਜ਼ਾ ਆਇਆ। ਰੁਕੇ ਹਾਂ ਕੁਝ ਖਾਣ ਲਈ, ਅੰਕਲ ਆਂਟੀ ਮਿਲੇ ਨੇ, ਲੁਧਿਆਣਾ ਤੋਂ ਆਏ ਨੇ।
ਤੇ ਵਿਊਜ਼ ਜੋ ਇੱਥੇ ਨੇ, ਅਸੀਂ ਅੱਜ ਤੱਕ ਆਪਣੀ ਲਾਈਫ ਵਿੱਚ ਜੋ ਕਦੇ ਨਹੀਂ ਦੇਖੇ।
ਓਏ ਹੋਏ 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 ਹੋਏ।
ਓ ਹੋ ਹੋ, ਮਜ਼ਾ ਆ ਗਿਆ ਯਾਰ ਵਿਊ ਦੇਖ ਕੇ। ਫਸਟ ਵਿਊ ਪੁਆਇੰਟ ਤੇ ਰੁਕੇ ਹਾਂ ਅਸੀਂ, ਬਿਆਨ ਨਹੀਂ ਕਰ ਸਕਦਾ ਕੀ ਫੀਲਿੰਗ ਹੈ। ਉਹ ਵਾਲੇ ਪਹਾੜ ਇਦਾਂ ਲੱਗ ਰਹੇ ਨੇ ਵੀ ਜਿਵੇਂ ਮੂਨ ਚੰਦ ਤੋਂ ਉਧਾਰੇ ਲਏ ਹੁੰਦੇ ਨੇ, ਜਿਵੇਂ ਉਧਾਰੇ ਲੈ ਕੇ, ਚੰਦ ਤੋਂ ਉਧਾਰੇ ਲੈ ਕੇ ਉਰੇ ਲੇਕ ਦੇ ਉੱਪਰ ਜੜੇ ਹੋਏ ਨੇ। ਤੇ ਲੇਕ ਇੰਨੀ ਨੀਲੀ ਹੈ ਨਾ, ਮਤਲਬ ਨੀਲੀ ਟੀਲ, ਥੋੜਾ ਸੀ ਗ੍ਰੀਨ ਕਲਰ ਕੰਬੀਨੇਸ਼ਨ, ਕਿਤੇ ਕੋਈ ਕਲਰ ਹੈ, ਕਿਤੇ ਕੋਈ ਕਲਰ ਹੈ, ਉੱਤੋਂ ਆਸਮਾਨ ਐਵੇਂ ਦਾ, ਮਜ਼ਾ ਆ ਗਿਆ ਯਾਰ। ਐਵੇਂ ਦਾ ਵਿਊ ਤਾਂ ਮੈਨੂੰ ਲੱਗਦਾ ਕਿਤੇ ਹੈ ਹੀ ਨਹੀਂ ਪਹਾੜਾਂ 'ਚ। This is one of the best view. ਹਾਂਜੀ, ਅਸੀਂ ਪਹੁੰਚ ਗਏ ਹਾਂ pangong lake ਤੇ। ਦੱਸ ਨਹੀਂ ਸਕਦਾ ਮੈਂ ਕੀ ਫੀਲਿੰਗ ਆ ਰਹੀ ਹੈ ਉਰੇ ਤੇ ਕਿੰਨਾ ਮਜ਼ਾ ਆ ਰਿਹਾ। ਲੋਕਲਸ ਨਾਲ ਗੱਲ ਕਰਕੇ ਅਸੀਂ ਇੱਕ ਸਪੌਟ ਲੱਭਿਆ ਤੇ ਅੱਜ ਰਾਤ ਦਾ ਸੈਟਅਪ ਅਸੀਂ ਇੱਥੇ ਹੀ ਕਰਾਂਗੇ। ਤਾਂ ਇਹ ਬਹੁਤ ਬੰਦਿਆਂ ਦਾ ਸੁਪਨਾ ਹੈ pangong ਤੇ ਕੈਂਪਿੰਗ ਕਰਨ ਦਾ, ਜੋ ਕਿ ਅਸੀਂ ਪੂਰਾ ਕਰਨ ਜਾ ਰਹੇ ਹਾਂ। ਤਾਂ ਪਹਿਲਾਂ ਸੈਟਅਪ ਕਰਦੇ ਹਾਂ। ਲੋ ਜੀ, ਆਪਣਾ ਕੈਂਪਿੰਗ ਸੈਟਅਪ ਰੈਡੀ ਹੈ ਤੇ ਹੁਣ ਆਪਾਂ ਕਰਨੀ ਹੈ ਖਾਣਾ ਬਣਾਉਣ ਦੀ ਤਿਆਰੀ। ਦੇਖਦੇ ਹਾਂ ਕੀ ਬਣਾਉਣਾ ਹੈ। ਲੈ ਕੇ ਤਾਂ ਬਹੁਤ ਕੁਝ ਆਏ ਹਾਂ, ਪਰ ਸਭ ਤੋਂ ਪਹਿਲਾਂ ਤਾਂ ਮੈਨੂੰ ਚਾਹੀਦੀ ਹੈ ਚਾਹ। ਤਾਂ ਘੈਂਟ ਜਿਹੀ ਬਣਾਉਂਦੇ ਹਾਂ ਚਾਹ, ਪਰ ਮੈਨੂੰ ਨਹੀਂ ਲੱਗਦਾ ਵੀ ਚੁੱਲ੍ਹਾ ਚੱਲੂਗਾ ਕਿ ਨਹੀਂ, ਕਿਉਂਕਿ ਜਿਸ ਹਿਸਾਬ ਨਾਲ ਹਵਾ ਚੱਲ ਰਹੀ ਹੈ। ਹੁਣੇ ਹੁਣੇ ਦੇਖਿਆ ਹੋਣਾ ਤੁਸੀਂ, ਦਰਸ਼ਕ ਆ ਗਏ ਸੀਗੇ ਵਿੱਚ, ਆਪਣੀ ਗਊ ਮਾਤਾ ਜੀ।
ਉਹ ਵਿੱਚ ਆ ਕੇ ਇੰਟਰਫੇਰੈਂਸ ਕਰਕੇ ਗਏ, ਬਟ ਅਸੀਂ ਉਹਨਾਂ ਨੂੰ ਬਹੁਤ ਸਮਝਾਇਆ ਵੀ ਇਹ ਤੁਹਾਡੀ ਜਗ੍ਹਾ ਨਹੀਂ ਹੈ, ਤੁਸੀਂ ਆਪਦੀ ਜਗ੍ਹਾ ਤੇ ਜਾਓ, ਤੇ ਉਹ ਫਿਰ ਚਲੇ ਗਏ। ਕਰਦੇ ਹਾਂ ਯਾਰ, ਦੇਖਦੇ ਹਾਂ। ਤੇ ਰਾਤ ਨੂੰ ਸਾਡਾ ਐਸਟਰੋ ਫੋਟੋਗ੍ਰਾਫੀ ਕਰਨ ਦਾ ਮੂਡ ਹੈ। ਉਹਨੂੰ ਪੰਜਾਬੀ 'ਚ ਕੀ ਕਹਿੰਦੇ ਨੇ, ਮਤਲਬ ਲਾ ਲਓ ਵੀ ਤਾਰਿਆਂ ਦੀ ਫੋਟੋ ਖਿੱਚਣੀ। ਤਾਂ ਕਹਿੰਦੇ ਨੇ ਕਿ pangong 'ਚ ਜਿੰਨੇ ਸੋਹਣੇ ਤਾਰੇ ਦਿਖਦੇ ਨੇ, ਇੰਨੇ ਕਿਤੇ ਵੀ ਨਹੀਂ ਦਿਖਦੇ। ਤਾਂ ਸਾਡਾ ਪਲਾਨ ਇਹੀ ਹੈ ਵੀ ਰਾਤ ਨੂੰ ਮਤਲਬ ਤਾਰਿਆਂ ਦੀ ਫੋਟੋ ਖਿੱਚੀਏ, ਆਪਣਾ ਖਾਣਾ ਪੀਣਾ ਖਾ ਕੇ ਟਰਾਈਪੋਡ ਲਾ ਕੇ ਫਿਰ ਤੁਹਾਨੂੰ ਦਿਖਾਵਾਂਗੇ, ਮਤਲਬ ਮਜ਼ਾ ਆਊਗਾ। ਨੈਸ਼ਨਲ ਜਿਓਗ੍ਰਾਫੀ ਵਾਲਿਆਂ ਵਾਂਗੂ ਪੂਰਾ ਸਿਰਾ ਲਾ ਦੇਣਾ ਆਪਾਂ, ਠੀਕ ਹੈ। ਚਲੋ ਫਿਰ ਹੁਣ ਅਸੀਂ ਬਣਾਈਏ ਚਾਹ। ਹਾਂਜੀ, ਫਿਰ ਕੀ ਹਾਲ ਹੈ? ਕੈਂਪ ਤਾਂ ਤੁਸੀਂ ਦੇਖ ਲਿਆ, ਅਸੀਂ ਲਾ ਲਿਆ, ਪਰ ਯਾਰ ਕੈਂਪ ਲਾਉਣ ਤੋਂ ਬਾਅਦ ਅਸੀਂ ਜਸਟ ਚਾਹ ਹੀ ਪੀਤੀ ਹੈ ਉਰੇ ਕਿਤੇ ਜਾ ਕੇ ਨੇੜੇ ਤੇੜੇ। ਅੱਧਾ ਘੰਟਾ ਪੌਣਾ ਘੰਟਾ ਲੱਗਿਆ ਹੋਣਾ, ਨਾ ਕਿਤੇ ਕੁਝ ਮਿਲਿਆ ਸਾਨੂੰ। ਕਿਤੇ ਪਤਾ ਕਰਕੇ ਆਏ ਸੀਗੇ ਤੇ ਉਹ ਵੀ ਕਹਿੰਦੇ ਖਾਣਾ ਖੂਣਾ ਸਾਨੂੰ ਵਧੀਆ ਲੱਗਿਆ। ਹੁਣ ਆਪਣਾ ਹੀ ਬਣਾਉਣ ਲੱਗੇ ਹਾਂ, ਕਰਦੇ ਹਾਂ ਫਿਰ ਆਪਣਾ ਸੈਟਅਪ। ਇਹ ਆਪਣਾ ਚੁੱਲ੍ਹਾ ਪੋਰਟੇਬਲ ਦੇਖ ਲਈਏ ਪਹਿਲਾਂ ਚੱਲਦਾ ਕਿ ਨਹੀਂ, ਕਿਉਂਕਿ ਹਵਾ ਬਹੁਤ ਜ਼ਿਆਦਾ। ਓ ਹੋ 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 ਹੋ, ਚੱਲ ਗਿਆ ਓਏ, ਘੈਂਟ ਚੱਲ ਰਿਹਾ ਤਾਂ ਯਾਰ। ਉਹ ਬੁਝ ਗਿਆ, ਉਹ ਬੁਝ ਗਿਆ, ਇਹ ਹਵਾ ਵੜ ਗਈ। ਹੁਣ ਠੀਕ ਚੱਲ ਰਿਹਾ ਯਾਰ। ਸਪੋਰਟ ਜੀ ਲਾਈ ਆ ਯਾਰ ਮਾੜੀ ਜੀ ਵੀ ਆਪਣਾ ਖਾਣਾ ਹੀ ਬਣ ਜੇ। ਸੂਪ ਬਣਾਉਣ ਲੱਗਿਆ। ਆ ਰਹੀ ਜੀ ਆਪਣੇ ਪੋਰਟੇਬਲ ਵਾਲੇ ਭਾਂਡੇ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਪਾਣੀ ਨੂੰ ਗਰਮ। ਆਪਦੇ ਨਾਲ ਜ਼ਰੂਰ ਲੈ ਕੇ ਆਓ, ਜਦੋਂ ਵੀ ਭੁੱਖ ਲੱਗੀ ਪਾਰਲੇ ਜੀ ਖਾਓ, ਕੰਮ ਚਲਾਓ।
ਕਿਹੜੇ ਸੂਪ ਬਣਾਉਣ ਲੱਗੇ ਹੋ ਤੁਸੀਂ?
ਆਪਾਂ ਬਹੁਤ ਡਿਸਕਸ਼ਨ ਤੋਂ ਬਾਅਦ ਇਹ ਡਿਸਾਈਡ ਕੀਤਾ ਕਿ ਆਪਾਂ ਮੌਂਚੋ ਬਣਾਵਾਂਗੇ, ਕਿਉਂਕਿ ਉਹਨਾਂ ਨੇ ਪੈਟਕ ਤੇ ਲਾਲ ਮਿਰਚ ਛਾਪੀ ਹੋਈ ਆ। ਤਾਂ ਇਸ ਟਾਈਮ ਸਾਨੂੰ ਮਿਰਚ ਦੀ ਬਹੁਤ ਲੋੜ ਆ, ਕਿਉਂਕਿ ਜੇ ਹੀਟ ਮਿਲੂਗੀ ਫੇਰ ਹੀ ਮਤਲਬ ਨੀਂਦ ਵਧੀਆ ਆਊਗੀ, ਨਹੀਂ ਤਾਂ ਉਰੇ ਠੰਡ ਬਹੁਤ ਆ। 14,500 ਫੁੱਟ ਤੇ ਆ ਤੇ ਮੈਨੂੰ ਲੱਗਦਾ ਮਾਈਨਸ 'ਚ ਹੀ ਆ ਜੋ ਵੀ ਆ।
ਪੈਂਗੁਇਨ।
ਪਿੱਛੇ ਆ ਆਪਣੀ pangong lake, ਤੇ ਹੁਣ ਰਾਤ ਨੂੰ ਤਾਂ ਚੰਦ ਪੂਰਾ ਪਾਣੀ ਉਹਦਾ ਉੱਪਰ ਨੂੰ ਖਿੱਚ ਰਿਹਾ, ਮਾਰ ਰਿਹਾ ਛੱਲਾਂ ਉਹ। ਬਸ ਫਿਰ ਆਪਾਂ ਮੌਂਚੋ ਤੇ ਫਾਈਨਲ ਕਰਤਾ। ਹੁਣ ਪਾਣੀ ਗਿਆ ਆਪਣਾ ਉਬਲ। ਆ ਦਿਖਾਓ ਯਾਰ ਭਾਫਾਂ। ਇਹ ਕਹਿੰਦੇ ਤੁਸੀਂ ਪਾਣਾ 600 ml। ਯਾਰ 600 ml ਦਾ ਹਿਸਾਬ ਕਿਤਾਬ ਕਿਵੇਂ ਲਾਵਾਂਗੇ, ਦੇਖੀ ਜਾਊ। ਗਾੜਾ ਪਤਲਾ ਬਣ ਜੂਗਾ ਕੋਈ ਨਹੀਂ। ਥੋੜਾ ਜਿਹਾ ਟੋਮੈਟੋ ਮਿਕਸ ਕਰ ਦਿੰਦੇ ਆ, ਕਿਉਂਕਿ ਟਮਾਟਰ ਆਪਣੀ,
ਟਮੈਟੋ ਖਾਣ ਦਾ ਵੀ ਚਾਹਵਾਨ ਹੈਗਾ ਸੀ।
ਹਾਂ, ਇੱਕ ਬੰਦੇ ਨੇ ਟੋਮੈਟੋ ਨੂੰ ਵੋਟ ਪਾਈ ਸੀ, ਦੋ ਬੰਦਿਆਂ ਨੇ ਮੰਚੋ ਨੂੰ ਪਾਤੀ। ਇਹ ਬਣਨ ਜਾ ਰਿਹਾ ਹੈ ਆਪਣਾ ਸੂਪ।
ਇਹ ਕਹਿੰਦੇ ਬਾਹਲੀ ਦਵਾਉਣ ਤੋਂ ਬਾਅਦ 3 ਮਿੰਟ ਲਈ ਉਹਨੂੰ ਰਝਾਓ, ਤੇ ਆਪਣੇ 3 ਮਿੰਟ ਹੋ ਗਏ ਨੇ ਮੈਨੂੰ ਲੱਗਦਾ ਪੂਰੇ। ਸੂਪ ਆਪਣਾ ਦੇਖਣ ਨੂੰ ਲੱਗ ਰਿਹਾ ਬਹੁਤ ਹੀ ਘੈਂਟ ਤੇ ਗਾੜਾ ਤੇ ਲਾਲੋ ਲਾਲ। ਆ ਰਿਹਾ ਆਪਣਾ ਫੌਜੀਆਂ ਵਾਲਾ ਕੱਪ, ਇਹ ਹੁੰਦਾ ਸਟੀਲ ਦਾ, ਇਹਨੂੰ ਕੁਝ ਨਹੀਂ ਹੁੰਦਾ, ਧੋ ਖਾਓ ਪੀਓ ਇਹ ਚ। ਟੈਂ ਟੈਂ, ਇਹ ਆ ਬਣ ਗਈ ਜੀ ਆਪਣੀ ਕੜਛੀ। ਵੈਸੇ ਤਾਂ ਕੱਪ 'ਚ ਵੀ ਪੀ ਸਕਦੇ ਹਾਂ, ਪਰ ਆਪਣੇ ਕੋਲ ਕੌਲੀਆਂ ਵੀ ਨੇ, ਮੈਂ ਭੁੱਲ ਗਿਆ ਸੀ। ਇਹ ਕਿੱਟ ਦੇ ਨਾਲ ਹੀ ਆਉਂਦੀਆਂ ਨੇ, ਤਾਂ ਆਪਾਂ ਕੌਲੀਆਂ 'ਚ ਪੀਵਾਂਗੇ। ਓ ਹੋ ਹੋ ਹੋ, ਥਿਕਨੈਸ ਚੈੱਕ ਕਰੋ ਯਾਰ। ਇਹ ਇਹਦੇ ਮਤਲਬ ਪਿੰਡਾਂ ਵਾਲੀ ਖੀਰ ਨਾਲੋਂ ਵੀ ਗਾੜਾ ਹੋ ਗਿਆ। ਗੱਲ ਯਾਦ ਆਈ ਕਿ ਪਹਾੜਾਂ ਦੇ ਵਿੱਚ ਕੁਝ ਵੀ ਕਰ ਰਹੇ ਹੋ, ਨਾਲ ਆਪਣੀ ਡਸਟਬਿਨ ਤੇ ਲਿਫਾਫਾ ਕੈਰੀ ਕਰੋ, ਗੰਦ ਨਹੀਂ ਪਾਣਾ। ਅਸੀਂ ਨਾਲ ਕੈਰੀ ਕਰਦੇ ਹਾਂ। ਦੇਖੀਏ ਫਿਰ ਪੀ ਕੇ। ਓ ਹੋ ਹੋ, ਮਾਂਚੋ ਤੇ ਟਮਾਟਰ ਦਾ ਕੰਬੀਨੇਸ਼ਨ ਬੜਾ ਘੈਂਟ ਬਣਿਆ ਯਾਰ ਇਹ ਤਾਂ। ਉਹ ਮੈਨੂੰ ਲੱਗਦਾ ਹੋਰ ਬਣਾਉਣਾ ਪੈਣਾ, ਟੇਸਟੀ ਆ। ਚਲੋ ਜੀ ਫਿਰ ਅਸੀਂ ਪੀਂਦੇ ਹਾਂ ਸੂਪ, ਤੁਸੀਂ ਵੀ ਆਪਦਾ ਖਾਣਾ ਪੀਣਾ ਖਾਓ। ਰਾਤ ਨੂੰ ਆਪਾਂ ਖਿੱਚਣੀ ਹੈ ਤਾਰਿਆਂ ਦੀ ਫੋਟੋ, ਉਹਦਾ ਆਪਾਂ ਪੂਰਾ ਪ੍ਰਬੰਧ ਕੀਤਾ ਹੋਇਆ। ਤਾਂ ਹੁਣ ਜੋ ਤੁਸੀਂ ਵਿਊ ਦੇਖੋਗੇ ਉਰੇ pangong ਤੇ ਤਾਰਿਆਂ ਦਾ, ਇਹ ਮਤਲਬ ਬਹੁਤ ਬੰਦਿਆਂ ਦੀ ਡ੍ਰੀਮ ਹੁੰਦਾ, ਤੇ ਆਪਾਂ ਇਸ ਟਾਈਮ ਉਹਨੂੰ ਮਤਲਬ ਐਕਸਪੀਰੀਅੰਸ ਕਰਾਂਗੇ। ਇੱਥੇ ਬਹੁਤ ਹੀ ਕਲੀਅਰ ਸਟਾਰਸ ਦਿਖਦੇ ਨੇ ਕਿਉਂਕਿ ਇਹ ਬਹੁਤ ਹਾਈਟ ਤੇ ਹੈ ਤੇ ਇੱਥੇ ਪੋਲਿਊਸ਼ਨ ਜਮਾਂ ਨਹੀਂ ਹੈਗਾ। ਤਾਂ ਤੁਹਾਨੂੰ ਤਾਰੇ ਦਿਖਾਵਾਂਗੇ, ਚਲੋ ਫਿਰ।
Leh ਤੋਂ pangong ਦੇ ਸਾਡੇ ਸਫ਼ਰ ਵਿੱਚ ਅੱਜ ਲਈ ਇੰਨਾ ਹੀ, ਪਰ ਲੇਕ ਦੇ ਘੈਂਟ ਘੈਂਟ ਵਿਊਜ਼ ਤੇ ਤਾਰਿਆਂ ਦੀ ਵੀਡੀਓ ਲਈ ਨੈਕਸਟ ਐਪੀਸੋਡ ਜ਼ਰੂਰ ਦੇਖਣਾ। ਹੁਣ ਤੁਸੀਂ ਇੰਜੋਏ ਕਰੋ ਐਪੀਸੋਡ 2 ਦੇ ਬਿਹਾਈਂਡ ਦਾ ਸੀਨਸ ਤੇ ਮੈਂ ਮਿਲਦਾ ਤੁਹਾਨੂੰ ਐਪੀਸੋਡ 3 'ਚ।
ਸੋ ਧੁੱਪ ਬਹੁਤ ਹੈ ਯਾਰ, ਚਸ਼ਮਾ ਲੈ ਕੇ ਆਉਣਾ ਪਊਗਾ।
ਮੈਨੂੰ ਨਾ ਬੁਲਾ, ਮੈਨੂੰ ਭੁੱਖ ਲੱਗੀ। ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਖਾਣ ਵਾਸਤੇ।
ਹਾਂ ਹਾਂ ਕਾਫੀ ਕਿੰਨੀਆਂ ਟੇਸਟੀ ਬਣਾਈਆਂ ਨੇ ਯਾਰ।
ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਮਿੱਤਰਾਂ ਦੀ ਵਾਈਬ ਬੱਲੀਏ ਨੀ ਓਲਡ ਸਕੂਲ, ਇਸ ਕਰਕੇ ਆ ਹਾਈਪ ਬੱਲੀਏ ਨੀ ਓਲਡ ਸਕੂਲ। ਮਸਲ ਜੀ ਕਾਰ ਰੱਖੀ ਆ ਨੀ, ਤਿੰਨ ਯਾਰਾਂ ਦੀ ਨੀ 24/7 ਤਿਆਰ ਰਹਿੰਦੀ ਆ ਨੀ।
ਮੈਂ ਨਹੀਂ ਸੁਧਰਨਾ। क्या पता नहीं जान से है सिर दा तांग से मांग से बन गया।
ਹਾਂ, ਐਂ ਰੱਖ।
ਤੂੰ ਚੋਰੀ ਚੋਰੀ ਸੰਗ, ਸਾਨੂੰ ਪਤਾ ਤੇਰੇ ਰੰਗ, ਹੁਣ ਛੱਡ ਦੇ ਤੂੰ ਸੰਗ।
ਨੀ ਤੂੰ ਜੱਟ ਦੀ ਪਸੰਦ ਤੇਰੇ ਸ਼ਹਿਰ ਨੂੰ ਪਤਾ, ਸ਼ੋਫਰ ਦੇ ਨਾਲ ਗੱਲਬਾਤ ਜੋਰੀ ਦੀ।
ਕਿ ਮੈਨੂੰ ਗੈਸ ਦੀ ਪ੍ਰੋਬਲਮ ਹੈ, ਮੈਂ ਉਹਨੂੰ ਕਹਿ ਰਿਹਾ ਗੈਸ ਸਿਲੰਡਰ ਲੈ ਲਓ ਸਾਡੇ ਕੋਲੋਂ, ਗੈਸ ਸਿਲੰਡਰ ਲੈਣ ਨੂੰ ਤਿਆਰ ਨਹੀਂ ਹੈਗੇ।
ਉਹ ਉੱਠ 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 ਕੇ ਪਿੱਛੇ ਵਾਲਾ ਵਿਊ ਤੇ।
ਬਸ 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 ਬਹੁਤ।
ਦਿਖਾਈ ਉੱਪਰ ਵਾਲੀਆਂ।
ਐ ਤਾਂ ਦੋ ਹੀ ਨੇ ਨਾ, ਤਿੰਨ ਨੇ ਗੀਆਂ।
ਤਿੰਨ ਨੇ।
ਇੱਕ, ਦੋ, ਤਿੰਨ।
ਥੱਲੇ ਦੋ ਨੇ, ਉੱਪਰ ਤਿੰਨ ਨੇ।
ਹਾਂ।
ਓਏ ਓਏ, ਹਨਾ, ਹੱਥ ਸੇਕਣ ਨੂੰ ਵਧੀਆ। ਤੇ ਵਿੱਚ ਨਾ ਮਾੜੇ ਜਿਹੇ ਝੋਲੇ ਜਿਹੇ ਮਾਰੀ ਜਾਂਦਾ ਹਨਾ। ਇੱਕ ਮਿੰਟ ਯਾਰ, ਇੱਕ ਮਿੰਟ। ਇਹ ਕੀ ਹੋ ਗਿਆ? ਇਹਦੀ ਤਾਰ ਜੀ ਦੇਖੀ ਕੀ ਯਾਰ, ਨਿਕਲ ਗਿਆ। ਦੇਸ਼ ਕਾ ਬਿਸਕਟ ਪਾਰਲੇ ਜੀ। ਆ ਲੋ, ਇੱਕ ਹੋਰ ਲੈ ਲਓ। ਪਿੱਛੇ ਚੱਲ ਰਹੀ ਹੈ ਰਿਵਰ, ਉਹ ਤੁਸੀਂ ਦੇਖ ਹੀ ਲਈ ਸੀ ਜਦੋਂ ਕੈਂਪ ਸੈਟਅਪ ਕਰ ਰਹੇ ਸੀ। ਉਹ ਰਿਵਰ ਨਹੀਂ, ਸੌਰੀ, ਹਾਂ, ਸਾਫ ਸਫਾਈ ਬਹੁਤ ਜ਼ਰੂਰੀ ਹੈ। ਚਲੋ, ਉਬਲਦਾ ਉਬਲਦਾ ਪਾਣੀ ਆ, ਵਿੱਚ ਉਂਗਲ ਮਾਰ ਰਿਹਾ, ਕੁਝ ਨਹੀਂ ਹੋ ਰਿਹਾ। ਪੱਤਾ ਉਹ।